ਇਸ ਬੰਦੇ ਦੀ ਗੱਡੀ ਰੋਜ਼ ਪੈਂਚਰ ਹੋ ਜਾਂਦੀ ਸੀ। ਆਖਰ ਨੂੰ ਇਹਨੇ ਪੱਕਾ ਹੀ ਜੁਗਾੜ ਲਾਤਾ ਤੇ ਗੱਡੀ ਦੇ ਉੱਤੇ ਲੋਹੇ ਦਾ ਟਾਇਰ ਚੜ੍ਹਾਤਾ, ਕਿਉਂਕਿ ਜਿਹੜੀ ਜਗ੍ਹਾ ਤੇ ਇਹਦਾ ਘਰ ਸੀਗਾ ਉੱਥੇ ਰਾਹ ਦੇ ਵਿੱਚ ਸੜਕ ਬਹੁਤ ਖਰਾਬ ਸੀ, ਤਾਂ ਕਰਕੇ ਇਹਦੀ ਗੱਡੀ ਪੈਂਚਰ ਹੋਣ ਦੀ ਸਮੱਸਿਆ ਰਹਿੰਦੀ ਸੀ। ਆਹ ਦੇਖੋ, ਇਹਨੇ ਲੋਹੇ ਦੇ ਦੋ ਟੁਕੜੇ ਲਿਆਂਦੇ ਤੇ ਹੁਣ ਟਾਇਰ ਹੀ ਲੋਹੇ ਦਾ ਬਣਾ ਦੂਗਾ ਵੀ ਕਦੇ ਪੈਂਚਰ ਹੋਣ ਦਾ ਝੰਜਟ ਹੀ ਨਹੀਂ ਆਉਂਦਾ। ਪਰ ਮੇਰੀ ਵੀ ਇਹ ਗੱਲ, ਇਹਦੀ ਸੋਚ ਵੀ ਸਹੀ ਆ ਵੀ ਗੱਡੀਆਂ ਦੇ ਰਾਬੜ ਦੇ ਟਾਇਰ ਕਿਉਂ ਹੁੰਦੇ ਆ, ਲੋਹੇ ਦੇ ਟਾਇਰ ਹੀ ਪਾ ਦਿਓ, ਕਦੇ ਪੈਂਚਰ ਹੀ ਨਹੀਂ ਹੋਣੇ, ਨਾ ਕਿਤੇ ਪੈਂਚਰ ਲਵਾਉਣ ਦੀ ਲੋੜ। ਪਰ ਇਹਨਾਂ ਨੂੰ ਫਿਰ ਪੈਸੇ ਕਿੱਥੋਂ ਬਣਨਗੇ? ਪੈਂਚਰਾਂ ਨੂੰ ਲਾ ਲਾ ਕੇ ਪੈਸੇ ਬਣਦੇ ਆ। ਦੇਖੋ, ਘਰੀਂ ਵੈਲਡ ਮਸ਼ੀਨ ਜੀ ਇਹਨੇ ਲਿਆ ਰੱਖੀ ਆ ਤੇ ਵੈਲਡ ਮਸ਼ੀਨ ਦੇ ਨਾਲ ਇਹ ਲੋਹੇ ਦਾ ਟਾਇਰ ਬਣਾਉਣ ਲੱਗ ਗਿਆ। ਇਹ ਗੋਲ ਟਾਇਰ ਬਣਾਊ। ਦੇਖੋ, ਉੱਪਰ ਟੂਟੀ ਲਾਤੀ, ਪਰ ਟੂਟੀ ਕਿਉਂ ਲਾਈ? ਇਹਨੇ ਕਿਹੜਾ ਹਵਾ ਪਾਉਣੀ ਆ? ਲੋਹੇ ਦਾ ਤਾਂ ਟਾਇਰ ਆ। ਦੇਖੋ, ਹੁਣ ਰਿੰਬ ਆ ਰਿੰਬ ਦੇ ਉੱਤੇ ਫਿੱਟ ਕਰਤਾ। ਫਿੱਟ ਕਰਨ ਤੋਂ ਬਾਅਦ ਇਹਨੂੰ ਵਿੱਚ ਵੈਲਡ ਮਸ਼ੀਨ ਦੇ ਨਾਲ ਵਿੱਚ ਪੱਕਾ ਵੈਲਡ ਕਰ ਦੂ। ਆਹ ਦੇਖੋ, ਹਵਾ ਭਰ ਰਿਹਾ ਇਹ 'ਚ। ਆਹ ਦੇਖੋ, ਇਹ ਹਵਾ ਕਿਉਂ ਭਰ ਰਿਹਾ ਲੋਹੇ ਦੇ ਟਾਇਰ 'ਚ? ਦੇਖੋ, ਆਹ ਪਾਈਪ ਜੀ ਤਾਂ ਲਾਤੀ, ਇਹ ਹਵਾ ਨਹੀਂ ਪਾਣੀ ਭਰ ਰਿਹਾ ਇਹਦੇ ਵਿੱਚ। ਪਾਣੀ ਕਾਹਦੇ ਖਾਤਰ ਭਰ ਰਿਹਾ ਇਹ ਲੋਹੇ ਦੇ ਟਾਇਰ 'ਚ? ਸਿੱਧਾ ਵੀ ਚੱਲ ਸਕਦਾ। ਅੱਛਾ, ਤਾਂ ਕਰਕੇ ਇਹ ਪਾਣੀ ਭਰਦਾ ਹੋਣਾ ਵੀ ਜਦੋਂ ਪਾਣੀ ਫੁੱਲ ਭਰ ਗਿਆ ਤੇ ਟਾਇਰ ਉਖਲੀ ਦੇ ਵਿੱਚ ਵੱਜੂ, ਵਿੰਗਾ ਨਹੀਂ ਹੋਣਾ, ਨਹੀਂ ਤਾਂ ਲੋਹਾ ਵਿੰਗਾ ਹੋ ਸਕਦਾ। ਦੇਖੋ, ਪਾਣੀ ਭਰਤਾ ਪੂਰਾ, ਇਹ ਫੁੱਲ ਗਿਆ ਸਾਈਡਾਂ ਤੋਂ ਟਾਇਰ। ਬਾਕੀ ਇਹ ਪੋਲਾ ਲੋਹਾ ਲਾਇਆ ਇਹਨੇ ਕਰਨ ਜਾਂ ਦੇ ਵੀ ਇੱਕ ਪਾਸੋਂ ਲੀਕ ਹੋ ਰਿਹਾ ਹਜੇ, ਇੱਕ ਪਾਸੋਂ ਜਿੱਥੇ ਟੂਟੀ ਲਾਈ ਉੱਥੋਂ ਦੀ ਪਾਣੀ ਭਰਤਾ, ਦੂਜੇ ਪਾਸੇ ਥੋੜ੍ਹਾ ਥੋੜ੍ਹਾ ਲੀਕ ਹੋ ਰਿਹਾ। ਹੁਣ ਇਹ ਲੀਕਿੰਗ ਦਾ ਵੀ ਹੱਲ ਕਰ ਦੂਗਾ। ਇਹ ਦੇਖੋ, ਟਾਇਰ ਤਾਂ ਪੂਰਾ ਘੈਂਟ ਬਣ ਚੁੱਕਿਆ ਗੋਲ ਗੋਲ, ਇਹਦੇ ਉੱਤੇ ਕਾਲਾ ਰੰਗ ਕਰਤਾ, ਕੋਈ ਪਛਾਣ ਹੀ ਨਹੀਂ ਸਕਦਾ ਵੀ ਲੋਹੇ ਦਾ ਟਾਇਰ ਆ ਕਿ ਵੀ ਪਹਿਲਾਂ ਵਾਲਾ ਰਬੜ ਦਾ ਟਾਇਰ ਹੈਗਾ। ਦੇਖੋ, ਹੁਣ ਇਹ ਪ੍ਰੈਸ਼ਰ ਚੈੱਕ ਕਰ ਰਿਹਾ ਪਾਣੀ ਦਾ ਵੀ ਕਿੰਨਾ। ਦੇਖੋ, ਪ੍ਰੈਸ਼ਰ ਬਹੁਤ ਜ਼ਿਆਦਾ ਹੋ ਚੁੱਕਿਆ ਹੈਗਾ। ਹੁਣ ਇਹ ਟਾਇਰ ਨੂੰ ਗੱਡੀ ਦੇ ਉੱਤੇ ਚੜ੍ਹਾਊਗਾ ਤੇ ਗੱਡੀ ਤੇ ਚੜ੍ਹਾ ਕੇ ਚੈੱਕ ਕਰੂਗਾ ਵੀ ਕਿਵੇਂ ਚੱਲਦੀ ਆ ਗੱਡੀ, ਵੀ ਇਹ ਸਹੀ ਆ ਕਿ ਨਾ, ਉਖਲੀਆਂ ਦੇ ਵਿੱਚ ਵੀ ਪੂਰੀ ਚੰਗੀ ਤਰ੍ਹਾਂ ਕੰਮ ਕਰੂ ਕਿ ਨਾ। ਦੇਖੋ, ਟੂਟੀ ਕੱਸ ਦਿੱਤੀ ਆ ਉੱਤੇ। ਹੁਣ ਆਹ ਟਾਇਰ ਬਣ ਕੇ ਤਿਆਰ ਹੋ ਚੁੱਕਿਆ। ਦੇਖੋ, ਬਿਲਕੁਲ ਗੋਲ ਟਾਇਰ ਤਿਆਰ ਕੀਤਾ। ਤੁਹਾਨੂੰ ਕਿਵੇਂ ਟਾਇਰ ਲੱਗਿਆ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ, ਕਿਉਂਕਿ ਹੁਣ ਇਹਨੂੰ ਸਮੱਸਿਆ ਚਾਰੇ ਟਾਇਰ ਇਦਾਂ ਦੇ ਗੱਡੀ ਦੇ ਵਿੱਚ ਪਾ ਲੂ ਤੇ ਇਹਨੂੰ ਪੈਂਚਰ ਹੋਣ ਦੀ ਸਮੱਸਿਆ ਦਾ ਜੜੋਂ ਹੱਲ ਹੋ ਗਿਆ। ਆਹ ਦੇਖੋ, ਟਾਇਰ ਤਾਂ ਬਹੁਤ ਘੈਂਟ ਬਣਾਇਆ ਗਿਆ, ਇਹਦੇ ਉੱਤੇ ਰੰਗ ਰੁੰਗ ਕਰਕੇ ਪੂਰਾ ਤਕੜਾ ਬਣ ਜਾਣਾਗਾ। ਤੇ ਬਾਕੀ ਤੁਸੀਂ ਆਹ ਦੇਖੋ, ਆਹ ਗੱਡੀ ਦੇ ਵੀ ਉੱਤੇ ਚੜ੍ਹਾਤਾ। ਗੱਡੀ ਤੇ ਚੜ੍ਹਾਉਣ ਤੋਂ ਬਾਅਦ ਜਮਾਂ ਫਿੱਟ ਆ ਗਿਆ। ਗੱਡੀ ਦੇ ਦੂਜੇ ਟਾਇਰਾਂ ਨੂੰ ਇਹ ਲਾ ਦੂ ਤੇ ਇਹ ਟਾਇਰ ਨੂੰ ਲਾ ਕੇ ਹੁਣ ਇਹ ਆਪਣੇ ਘਰੇ ਜਾਇਆ ਕਰੂ। ਹੁਣ ਕਦੇ ਵੀ ਇਹਦੀ ਗੱਡੀ ਪੈਂਚਰ ਹੀ ਨਹੀਂ ਹੋਣੀ, ਕਿਉਂਕਿ ਪੱਕਾ ਕੰਮ ਹੋ ਚੁੱਕਿਆ ਗਾ, ਇਹ ਟਾਇਰ ਚੜ੍ਹ ਚੁੱਕਿਆ ਗਾ। ਹੁਣ ਜਦੋਂ ਵੀ ਇਹ ਇਹ ਗੱਡੀ ਨੂੰ ਲੈ ਕੇ ਜਾਇਆ ਕਰੂ, ਬਾਕੀ ਲੋਕ ਵੀ ਦੇਖਿਆ ਕਰਨਗੇ ਵੀ ਆਹ ਬਾਈ ਨੇ ਜੁਗਾੜ ਬਹੁਤ ਘੈਂਟ ਲਾਇਆ ਵੀ ਲੋਹੇ ਦਾ ਟਾਇਰ ਪਾਇਆ ਪਿਆ ਗਾ, ਕਿਉਂਕਿ ਆਪਣੀਆਂ ਆਮ ਗੱਡੀਆਂ ਤੇ ਰਬੜ ਦੇ ਟਾਇਰ ਹੁੰਦੇ ਆ, ਪਰ ਇਹਨੇ ਲੋਹੇ ਦਾ ਟਾਇਰ ਪਾ ਕੇ, ਆਹ ਗੱਡੀ ਵੀ ਪੂਰੀ ਤਕੜੀ ਹੈ ਇਹਦੇ ਕੋਲੇ, ਲੋਹੇ ਦਾ ਟਾਇਰ ਪਾ ਕੇ ਹੁਣ ਇਹ ਕਿਤੇ ਵੀ ਵਗ ਜਾ ਕਰੂਗਾ। ਤੇ ਨਾਲ ਸਟਿੱਪਣੀ ਰੱਖਣ ਦੀ ਵੀ ਬਿਲਕੁਲ ਵੀ ਲੋੜ ਨਹੀਂ ਹੈਗੀ, ਕਿਉਂਕਿ ਇਹ ਟਾਇਰ ਹੀ ਲੋਹੇ ਦਾ ਗਾ। ਬਾਕੀ ਇਹਦੇ 'ਚ ਪਾਣੀ ਪੱਕਾ ਭਰਤਾ, ਕਿਉਂਕਿ ਹੁਣ ਜਦੋਂ ਉਖਲੀ ਦੇ ਵਿੱਚ ਵੱਜੂ ਤਾਂ ਵੀ ਲੋਹਾ ਵਿੰਗਾ ਨਹੀਂ ਹੋਣਾ, ਕਿਉਂਕਿ ਵਿੱਚ ਪਾਣੀ ਭਰਿਆ ਹੋਇਆ। ਪਾਣੀ ਭਰਨ ਦੇ ਕਾਰਨ ਇਹਦੇ 'ਚ ਮਾੜਾ ਦਬਾਅ ਰਹੂਗਾ ਹਵਾ ਦਾ, ਵੀ ਪਾਣੀ ਦਾ, ਪਾਣੀ ਦੇ ਦਬਾਅ ਦੇ ਕਾਰਨ ਇਹ ਚੰਗੀ ਗੱਡੀ ਬੁੜਕਣੀ ਨਹੀਂ ਗੀ।